ਥਾਂ ਥਾਂ ਦੇ ਉੱਤੇ ਹੁਣ ਲੱਗੇ ਧਰਨੇ, ਮਰੀ ਜਾਂਦੇ ਲੋਕ ਗਲ ਪਾ ਕੇ ਪਰਨੇ। ਉਹ ਦਿਨ ਖੜੇ ਬਾਈ ਮੂਸਿਆ ਮਾਰਤਾ, ਕਿੰਨਾ ਸੋਹਣਾ ਮਾਪਿਆਂ ਦਾ ਘਰ ਉਜਾੜਤਾ, ਉਹ ਕਿੰਨਾ ਸੋਹਣਾ ਮਾਪਿਆਂ ਦਾ ਘਰ ਉਜਾੜਤਾ। ਉਹ ਅੰਬੀਆਂ ਨੂੰ ਕਿੱਥੋਂ ਇਨਸਾਫ ਮਿਲਿਆ, ਅੰਬੀਆਂ ਨੂੰ ਕਿੱਥੋਂ ਇਨਸਾਫ ਮਿਲਿਆ, ਰੋਲ ਤੇ ਫੁੱਲਾਂ ਜਿਹੇ ਨਿਆਣੇ। ਓਏ ਬਣੂ ਕੀ, ਓਏ ਬਣੂ ਕੀ, ਓਏ ਬਣੂ ਕੀ ਪੰਜਾਬੀਆਂ ਦਾ। ਉਹ ਕਿਸੇ ਨੂੰ ਵੀ ਇੱਥੇ ਰੁਜ਼ਗਾਰ ਨਾ ਮਿਲੇ, ਪੈਂਦੀਆਂ ਨੇ ਡਾਂਗਾਂ ਕਿਤੋਂ ਪਿਆਰ ਨਾ ਮਿਲੇ। ਖਾਕੀ ਪੱਗ ਵਾਲਾ ਗੰਦੀ ਗਾਲ ਕੱਢਦਾ, ਕੁਰਸੀ ਤੇ ਬੈਠਾ ਨੇਤਾ ਦੰਦ ਚੱਬਦਾ, ਕੁਰਸੀ ਤੇ ਬੈਠਾ ਨੇਤਾ ਦੰਦ ਚੱਬਦਾ। ਜਿਹੜਾ ਵੀ ਸਮਾਜ ਵਿੱਚ ਸੱਚ ਬੋਲਦਾ, ਜਿਹੜਾ ਵੀ ਸਮਾਜ ਵਿੱਚ ਸੱਚ ਬੋਲਦਾ, ਉਹਨੂੰ ਕੁੱਟ-ਕੁੱਟ ਸੁੱਟ ਦਿੰਦੇ ਥਾਣੇ। ਓਏ ਬਣੂ ਕੀ, ਓਏ ਬਣੂ ਕੀ ਪੰਜਾਬੀਆਂ ਦਾ,
ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਬਣੂ ਕੀ ਪੰਜਾਬੀਆਂ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਬਣੂ ਕੀ ਪੰਜਾਬੀਆਂ ਦਾ। ਹਾਂ।
ਥਾਂ ਥਾਂ ਦੇ ਉੱਤੇ ਹੁਣ ਲੱਗੇ ਧਰਨੇ, ਮਰੀ ਜਾਂਦੇ ਲੋਕ ਗਲ ਪਾ ਕੇ ਪਰਨੇ। ਉਹ ਦਿਨ ਖੜੇ ਬਾਈ ਮੂਸਿਆ ਮਾਰਤਾ, ਕਿੰਨਾ ਸੋਹਣਾ ਮਾਪਿਆਂ ਦਾ ਘਰ ਉਜਾੜਤਾ, ਉਹ ਕਿੰਨਾ ਸੋਹਣਾ ਮਾਪਿਆਂ ਦਾ ਘਰ ਉਜਾੜਤਾ। ਉਹ ਅੰਬੀਆਂ ਨੂੰ ਕਿੱਥੋਂ ਇਨਸਾਫ ਮਿਲਿਆ, ਅੰਬੀਆਂ ਨੂੰ ਕਿੱਥੋਂ ਇਨਸਾਫ ਮਿਲਿਆ, ਰੋਲ ਤੇ ਫੁੱਲਾਂ ਜਿਹੇ ਨਿਆਣੇ। ਓਏ ਬਣੂ ਕੀ, ਓਏ ਬਣੂ ਕੀ, ਓਏ ਬਣੂ ਕੀ ਪੰਜਾਬੀਆਂ ਦਾ,
ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਬਣੂ ਕੀ ਪੰਜਾਬੀਆਂ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਬਣੂ ਕੀ ਪੰਜਾਬੀਆਂ ਦਾ।
ਓ ਰੰਗਲੀ ਜ਼ਬਾਨੀ ਸਾਡੀ ਬਾਹਰ ਤੁਰ ਗਈ, ਸੱਥ ਵਿੱਚ ਬਾਬਿਆਂ ਦੀ ਟਾਹਣੀ ਝੁਰਦੀ, ਭਈਆਂ ਦੇ ਨਿਆਣੇ ਗਲੀਆਂ 'ਚ ਨੱਚਦੇ, ਸੁੰਨੇ ਸੁੰਨੇ ਪਏ ਨੇ ਜੀ ਖੇਤ ਜੱਟ ਦੇ, ਸੁੰਨੇ ਸੁੰਨੇ ਪਏ ਨੇ ਜੀ ਖੇਤ ਜੱਟ ਦੇ।
ਹਾਂ।
ਓਏ ਅੱਜ ਕੱਲ ਗੀਤਾਂ ਵਿੱਚ ਗੋਲੀ ਚੱਲਦੀ, ਅੱਜ ਕੱਲ ਗੀਤਾਂ ਵਿੱਚ ਗੋਲੀ ਚੱਲਦੀ, ਲੋਕਾਂ ਕੋਲੋਂ ਲੋਕ ਹੋ ਗਏ ਗਾਣੇ। ਓਏ ਬਣੂ ਕੀ, ਓਏ ਬਣੂ ਕੀ ਪੰਜਾਬੀਆਂ ਦਾ, ਛੱਤ ਵਾਲਾ ਛੱਤ ਵਾਲਾ ਜਾਣੇ।
ਸੱਚੇ ਬਣੂ ਕੀ ਪੰਜਾਬੀਆਂ ਦਾ, ਬਣੂ ਕੀ ਪੰਜਾਬੀਆਂ ਦਾ, ਸੱਚੇ ਪਾਤਸ਼ਾਹ ਵਾਹਿਗੁਰੂ
ਜਾਣੇ। ਓਏ ਬਣੂ ਕੀ ਪੰਜਾਬੀਆਂ ਦਾ। ਉਹ ਤੁੰਗਾ ਵਾਲਾ ਧਰਮੀ ਤਾਂ ਲਿਖੇ ਕੌੜੀਆਂ, ਹਾਰੇ ਕੌਣੇ ਰੱਖੇ ਦੁੱਧ ਦੀਆਂ ਤੌੜੀਆਂ। ਉਹ ਮਾੜੇ ਬੰਦੇ ਨਸ਼ੇ ਦਾ ਵਪਾਰ ਕਰਦੇ, ਸੋਹਣੇ ਸੋਹਣੇ ਮਾਪਿਆਂ ਦੇ ਪੁੱਤ ਮਰਦੇ। ਓਏ ਕਿੰਨੇ ਸੋਹਣੇ ਮਾਪਿਆਂ ਦੇ
ਪੁੱਤ ਮਰਦੇ।
ਓਏ ਸਾਡੀਆਂ ਜੇਬਾਂ ਦੇ ਵਿੱਚ ਭਾਣ ਖੜੇ ਨਾ, ਉਹ ਨੋਟਾਂ ਨਾਲ ਭਰਦੇ ਸਰਾਣੇ।
ਵਾਹ, ਵਾਹ, ਵਾਹ।
ਓਏ ਬਣੂ ਕੀ, ਓਏ ਬਣੂ ਕੀ ਪੰਜਾਬ ਸਿੰਘ ਦਾ, ਨੀਲੀ ਛੱਤ ਵਾਲਾ ਛੱਤ ਵਾਲਾ ਜਾਣੇ।
ਵਾਹ, ਵਾਹ, ਵਾਹ।
ਬਣੂ ਕੀ ਪੰਜਾਬੀਆਂ ਦਾ, ਨੀਲੀ ਛੱਤ ਵਾਲਾ
ਛੱਤ ਵਾਲਾ ਜਾਣੇ, ਬਣੂ ਕੀ ਪੰਜਾਬੀਆਂ ਦਾ। ਓ।